ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਲੈਸਾਂ ਨਾਲ ਤਿਆਰ ਕੀਤੇ ਹੋਏ ਬਹੁਤ ਹੀ ਸੋਹਣੇ ਸੂਟ, ਜੋ ਕਿ ਆਪਾਂ ਗਲਿਆਂ ਦੇ ਡਿਜ਼ਾਈਨ ਤੇ ਫੋਰ ਸਾਈਡ ਲੈਸ ਲਾ ਕੇ ਤਿਆਰ ਕੀਤੇ ਆ। ਇਹ ਆਪਾਂ ਅੰਡਰਗਰਾਉਂਡ ਲੈਸ ਲਗਾਈ ਆ ਫੋਰ ਸਾਈਡ ਘੇਰੇ ਐਂਡ ਚਾਕਾਂ ਤੇ, ਤੇ ਬਾਜੂ ਤੇ ਐਂਡ ਗਲੇ ਤੇ ਵੀ ਡਿਜ਼ਾਈਨ ਬਣਾਇਆ ਗਾ। ਇਹ ਵਾਲਾ ਵੀ ਸੂਟ ਆਪਾਂ ਤਿਆਰ ਕੀਤਾ ਨੈਕ ਡਿਜ਼ਾਈਨ ਦੇ ਨਾਲ। ਇਸ ਤਰ੍ਹਾਂ ਇਹਦੇ ਮਲਟੀ ਕਲਰ ਦੇ ਬਟਨ ਵਗੈਰਾ ਲਗਾਏ ਆ ਤੇ ਮਲਟੀ ਕਲਰ ਦੀ ਲੈਸ ਲਾ ਕੇ ਤਿਆਰ ਕੀਤਾ ਇਸ ਨੂੰ। ਇਹਦੇ ਵੀ ਆਪਾਂ ਫੋਰ ਸਾਈਡ ਅੰਡਰਗਰਾਉਂਡ ਲੈਸ ਲਗਾਈ ਹੈ, ਠੀਕ ਹੈ ਜੀ। ਜੋ ਕਿ ਲੈਸ ਦੇ ਕਲਰ ਨੇ ਉਹ ਵਰਕ ਨਾਲ ਐਂਡ ਪ੍ਰਿੰਟ ਨਾਲ ਬਿਲਕੁਲ ਮੈਚ ਕਰ ਗਏ ਨੇ। ਬਹੁਤ ਹੀ ਸੋਹਣਾ ਲੱਗਦਾ ਇਹ ਸੂਟ। ਅਗਲਾ ਆਪਣਾ ਇਹ ਵਾਲਾ ਸੂਟ ਹੈ ਜੀ। ਇਹ ਵੀ ਆਪਾਂ ਨੈਕ ਤੇ ਡਿਜ਼ਾਈਨ ਬਣਾਇਆ। ਇਸ ਤਰ੍ਹਾਂ ਬਾਜੂ ਤੇ ਲੈਸ ਲਗਾ ਦਿੱਤੀ ਇਹਦੇ। ਸੈਂਟਰ ਦੇ ਵਿੱਚ ਆਪਾਂ ਇਹਨਾਂ ਦੇ ਪਰਲ ਲਗਾ ਦਿੱਤੇ ਨੇ, ਠੀਕ ਹੈ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ।